ਬੱਚਿਆਂ ਦੇ ਲਈ ਪਰੀਆਂ ਦੀਆਂ ਦਿਲਚਸਪ ਕਹਾਣੀਆਂ। ਪੋਲੀਆਨਾ ਦੇ ਬੱਚਿਆਂ ਦੇ ਲਈ। ਸੁਨਹਿਰੇ ਵਾਲ, ਮੁਸਕਰਾਉਂਦੇ ਚਿਹਰੇ ਵਾਲੀ ਇੱਕ 10 ਸਾਲ ਦੀ ਛੋਟੀ ਬੱਚੀ ਪੋਲੀਆਨਾ ਆਪਣੇ ਆਲੇ ਦੁਆਲੇ ਖੁਸ਼ੀਆਂ ਵੰਡਦੀ ਸੀ। ਪਰ ਜਦੋਂ ਉਹ ਛੋਟੀ ਹੀ ਸੀ, ਉਸ ਦੇ ਮਾਪਿਓ ਸਵਰਗ ਸਿਧਾਰ ਗਏ ਤੇ ਉਦੋਂ ਤੋਂ ਉਹ ਕੱਲੀ ਸੀ। ਕੁਝ ਚਿਰ ਉਹ ਅਨਾਥ ਆਸ਼ਰਮ ਵਿੱਚ ਰਹੀ, ਫਿਰ ਕੁਝ ਚਿਰ ਬਾਅਦ ਉਸ ਦੀ ਅਮੀਰ ਚਾਚੀ ਨੇ ਉਸ ਦੀ ਦੇਖਭਾਲ ਦਾ ਜ਼ਿੰਮਾ ਲੈ ਲਿਆ। ਉਸ ਦੀ ਚਾਚੀ ਪੋਲੀ ਨੇ ਉਸ ਦੇ ਰਹਿਣ ਦਾ ਇੰਤਜ਼ਾਮ ਚੁਬਾਰੇ ਤੇ ਕਰ ਦਿੱਤਾ। ਇਹ ਵੇਖ ਕੇ ਕੰਮ ਵਾਲੀ ਨੈਂਸੀ ਖੁਸ਼ ਹੋ ਗਈ। ਉਮੀਦ ਹੈ ਇਹ ਛੋਟਾ ਮਹਿਮਾਨ ਚਿੜਚਿੜੀ ਪੋਲੀ ਨੂੰ ਖੁਸ਼ ਕਰਨ ਵਿੱਚ ਸਫਲ ਹੋਵੇਗਾ। ਪੋਲੀਆਨਾ ਜਦ ਘਰ ਪਹੁੰਚੀ ਤਾਂ ਉਸ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸੀ। ਉਹਨੇ ਆਪਣੀ ਚਾਚੀ ਨੂੰ ਘੁੱਟ ਕੇ ਜੱਫੀ ਪਾਈ, ਪਰ ਚਾਚੀ ਇੱਕਦਮ ਗੰਭੀਰ ਸੀ। ਉਹ ਪੋਲੀਆਨਾ ਨੂੰ ਉਸ ਕਮਰੇ 'ਚ ਲੈ ਗਈ ਜਿੱਥੇ ਉਹਨੂੰ ਰਹਿਣਾ ਸੀ। ਪੋਲੀਆਨਾ ਇੰਨਾ ਵੱਡਾ ਤੇ ਖੁਸ਼ਹਾਲ ਘਰ ਵੇਖ ਕੇ ਹੈਰਾਨ ਰਹਿ ਗਈ। ਚਾਚੀ ਨੇ ਉਹਨੂੰ ਚੁਬਾਰੇ ਤੇ ਉਹਦਾ ਕਮਰਾ ਵਿਖਾਇਆ। ਇਹ ਤੇਰਾ ਕਮਰਾ ਹੈ ਤੇ ਠੀਕ 6 ਵਜੇ ਰਾਤ ਦਾ ਖਾਣਾ ਸ਼ੁਰੂ ਹੁੰਦਾ ਹੈ, ਭੁੱਲੀਂ ਨਾ। ਪੋਲੀਆਨਾ ਨੂੰ ਉਸ ਦਾ ਕਮਰਾ ਬਹੁਤ ਪਸੰਦ ਆਇਆ। ਘਰ ਦੇ ਸਾਰੇ ਕਮਰੇ ਉਸਨੇ ਵੇਖੇ, ਪਰ ਉਸਦੇ ਮਨ ਵਿੱਚ ਇੱਕ ਵਾਰ ਵੀ ਇਹ ਖਿਆਲ ਨਹੀਂ ਆਇਆ ਕਿ ਚਾਚੀ ਨੇ ਉਸ ਨੂੰ ਚੁਬਾਰੇ ਵਾਲਾ ਕਮਰਾ ਕਿਉਂ ਦਿੱਤਾ ਹੋਵੇਗਾ। ਠੀਕ 6 ਵਜੇ ਚਾਚੀ ਨੇ ਉਹਨੂੰ ਟੇਬਲ ਤੇ ਬੁਲਾਇਆ ਸੀ, ਪਰ ਪੋਲੀਆਨਾ ਹਾਲੇ ਤੱਕ ਨਹੀਂ ਆਈ ਸੀ। ਇਹ ਕੁੜੀ ਕਿੱਥੇ ਹੈ? ਮੈਂ ਜਾ ਕੇ ਉਹਨੂੰ ਬੁਲਾ ਲਿਆਵਾਂ, ਮਿਸ ਪੋਲੀ? ਨਹੀਂ। ਡਿਨਰ ਤੋਂ ਬਾਅਦ ਚਾਚੀ ਉਹਦੇ ਕਮਰੇ ਵਿੱਚ ਗਈ ਤਾਂ ਵੇਖਿਆ ਕਿ ਪੋਲੀਆਨਾ ਕਮਰੇ 'ਚ ਨਹੀਂ ਸੀ। ਉਹ ਉਸੇ ਵੇਲੇ ਬਗੀਚੇ ਵਿੱਚ ਮਾਲੀ ਨੂੰ ਦੱਸਣ ਦੇ ਲਈ ਗਈ ਕਿ ਉਹ ਲਾਪਤਾ ਹੈ, ਪਰ ਮਾਲੀ ਨੇ ਛੋਟੀ ਪਹਾੜੀ ਵੱਲ ਇਸ਼ਾਰਾ ਕੀਤਾ ਕਿ ਉਹ ਉੱਥੇ ਸੀ। ਭੱਜਦੇ ਹੋਏ ਨੈਂਸੀ ਉੱਥੇ ਪਹੁੰਚੀ ਤੇ ਦੋਨਾਂ ਨੇ ਰਲ ਕੇ ਉੱਥੇ ਇੱਕ ਮਹਿਲ ਵੀ ਬਣਾਇਆ। ਹਾਲਾਤ ਚਾਹੇ ਜਿਹੋ ਜਿਹੇ ਵੀ ਹੋਣ, ਪੋਲੀਆਨਾ ਹਮੇਸ਼ਾ ਸਕਾਰਾਤਮਕ ਸੋਚ ਰੱਖਦੀ ਸੀ, ਜਿਸ ਨੂੰ ਵੇਖ ਕੇ ਨੈਂਸੀ ਹੈਰਾਨ ਹੁੰਦੀ ਸੀ। ਉਹਨੇ ਪੋਲੀਆਨਾ ਤੋਂ ਇਸ ਦਾ ਰਾਜ਼ ਪੁੱਛਿਆ। ਮੇਰੇ ਪਿਤਾ ਜੀ ਨੇ ਮੈਨੂੰ ਇਹ ਸਿਖਾਇਆ ਸੀ ਜਦ ਮੈਂ ਛੋਟੀ ਸੀ। ਇੱਕ ਬਹੁਤ ਹੀ ਮਦਦਗਾਰ ਔਰਤ ਨੇ ਸਾਨੂੰ ਵਿਸਾਖੀ ਭੇਜੀ ਸੀ। ਜਦ ਮੈਂ ਇਸ ਦੀ ਵਜ੍ਹਾ ਪੁੱਛੀ ਤਾਂ ਕਹਿਣ ਲੱਗੀ ਕਿ ਇਹ ਹਮੇਸ਼ਾ ਸਾਡੀਆਂ ਅੱਖਾਂ ਦੇ ਸਾਹਮਣੇ ਰਹੇਗਾ ਤਾਂ ਸਾਨੂੰ ਅਹਿਸਾਸ ਹੁੰਦਾ ਰਹੇਗਾ ਕਿ ਸਾਨੂੰ ਇਸ ਦੇ ਇਸਤੇਮਾਲ ਦੀ ਲੋੜ ਨਹੀਂ ਤੇ ਅਸੀਂ ਖੁਸ਼ ਰਵਾਂਗੇ। ਤੇ ਉਸ ਦਿਨ ਤੋਂ ਬਾਅਦ ਜਦ ਵੀ ਮੈਂ ਤੇ ਮੇਰੇ ਪਿਤਾ ਜੀ ਦੁਖੀ ਮਹਿਸੂਸ ਕਰਦੇ ਹਾਂ ਤਾਂ ਉਸ ਦਿਨ ਦੇ ਬਾਰੇ ਸੋਚਦੇ ਹਾਂ। ਸ਼ਾਮ ਨੂੰ ਪੋਲੀਆਨਾ ਆਪਣੇ ਕਮਰੇ ਦੇ ਬਿਸਤਰ ਤੇ ਫੁੱਟ-ਫੁੱਟ ਕੇ ਰੋ ਰਹੀ ਸੀ।
ਮੇਰੇ ਪਿਤਾ ਜੀ ਸਵਰਗਦੂਤਾਂ ਦੇ ਨਾਲ ਰਹਿੰਦੇ ਨੇ। ਮੈਨੂੰ ਪਤਾ ਹੈ ਕਿ ਤੁਸੀਂ ਸਾਡੇ ਨਾਲ ਖੇਡ ਖੇਡਣ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਜੇ ਤੁਸੀਂ ਕਿਸੇ ਚੁਬਾਰੇ ਦੇ ਹਨੇਰੇ ਕਮਰੇ ਵਿੱਚ ਫਸੇ ਹੋ, ਇਕੱਲੇ ਬੈਠੇ ਹੋ, ਤਾਂ ਤੁਸੀਂ ਚਾਹ ਕੇ ਵੀ ਖੁਸ਼ ਨਹੀਂ ਹੋ ਸਕਦੇ। ਅਗਲੇ ਦਿਨ ਪੋਲੀਆਨਾ ਥੱਲੇ ਬਗੀਚੇ ਵਿੱਚ ਗਈ ਤੇ ਉਸਨੇ ਆਪਣੀ ਚਾਚੀ ਨੂੰ ਜੱਫੀ ਪਾ ਲਈ। ਚਾਚੀ, ਮੇਰੀ ਪਿਆਰੀ ਚਾਚੀ, ਮੈਂ ਬਹੁਤ ਖੁਸ਼ ਹਾਂ ਕਿ ਅੱਜ ਦਾ ਦਿਨ ਮੈਨੂੰ ਨਸੀਬ ਹੋਇਆ। ਕੀ ਅਸੀਂ ਸਤਿ ਸ਼੍ਰੀ ਅਕਾਲ ਇੰਜ ਕਹਿੰਦੇ ਹਾਂ? ਇਹ ਕਹਿ ਕੇ ਚਾਚੀ ਮੁੜ ਕੇ ਉੱਥੋਂ ਚਲੀ ਗਈ। ਦੂਰੋਂ ਉਹਨਾਂ ਨੂੰ ਵੇਖ ਰਹੇ ਮਾਲੀ ਦੀਆਂ ਅੱਖਾਂ ਭਰ ਆਈਆਂ। ਉਹ ਪੋਲੀਆਨਾ ਦੇ ਕੋਲ ਗਿਆ ਤੇ ਕਹਿਣ ਲੱਗਾ ਕਿ ਉਹ ਬਿਲਕੁਲ ਉਸੇ ਦੀ ਮਾਂ ਵਰਗੀ ਨਜ਼ਰ ਆਉਂਦੀ ਹੈ ਤੇ ਮਾਲੀ ਜਾਣਦਾ ਸੀ ਕਿ ਉਸ ਦੀ ਮਾਂ ਨੇ ਉਹਨੂੰ ਖੁਸ਼ ਕੀਤਾ ਹੈ। ਜਿਵੇਂ-ਜਿਵੇਂ ਵਕਤ ਗੁਜ਼ਰਿਆ, ਪੋਲੀਆਨਾ ਦੀ ਜ਼ਿੰਦਗੀ ਉਸ ਘਰ ਵਿੱਚ ਬਿਹਤਰ ਹੁੰਦੀ ਚਲੀ ਗਈ। ਉਹ ਆਪਣਾ ਨਾਸ਼ਤਾ ਕਰਦੀ, ਉਸ ਤੋਂ ਬਾਅਦ ਚਾਚੀ ਦੇ ਨਾਲ ਆਪਣਾ ਹੋਮਵਰਕ ਕਰਦੀ, ਫਿਰ ਦੁਪਹਿਰ ਦੇ ਖਾਣੇ ਤੋਂ ਬਾਅਦ ਸ਼ਾਮੀ 6 ਵਜੇ ਤੱਕ ਉਹਦੇ ਕੋਲ ਖਾਲੀ ਸਮਾਂ ਹੁੰਦਾ ਸੀ। ਉਹ ਘਰ ਦੇ ਲਈ ਕਰਿਆਨੇ ਦੇ ਸਮਾਨ ਦੀ ਖਰੀਦਦਾਰੀ ਵੀ ਕਰ ਲੈਂਦੀ ਸੀ। ਇੱਕ ਦਿਨ ਸ਼ਹਿਰ ਵਿੱਚ ਉਸਨੇ ਇੱਕ ਆਦਮੀ ਨੂੰ ਲੰਮਾ ਕੋਟ ਤੇ ਸਿਲੰਡਰ ਵਰਗੀ ਸ਼ੇਪ ਵਾਲਾ ਹੈਟ ਪਾਏ ਵੇਖਿਆ। ਉਸਨੇ ਉਸ ਦੇ ਨਾਲ ਦੋਸਤੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨੂੰ ਇਹ ਸਮਝ ਨਹੀਂ ਆ ਰਿਹਾ ਸੀ ਕਿ ਉਹ ਉਸ ਨੂੰ ਕੀ ਕਹਿ ਰਿਹਾ ਸੀ। ਕੁਝ ਦਿਨ ਮਗਰੋਂ ਉਸ ਨੂੰ ਉਹ ਆਦਮੀ ਦੁਬਾਰਾ ਨਜ਼ਰ ਆਇਆ। ਉਸਨੇ ਫੇਰ ਤੋਂ ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਇਸ ਵਾਰ ਉਹਨੇ ਵੀ ਇਸ ਦੇ ਨਾਲ ਗੱਲ ਕੀਤੀ। ਨੈਂਸੀ ਵੇਖ ਕੇ ਹੈਰਾਨ ਸੀ, ਕਿਉਂਕਿ ਉਹ ਆਦਮੀ, ਮਤਲਬ ਮਿਸਟਰ ਪੈਂਡਲਟਨ, ਬਹੁਤ ਅਮੀਰ ਸੀ ਤੇ ਉਹ ਇੱਕ ਵੱਡੇ ਜਿਹੇ ਘਰ ਵਿੱਚ ਰਹਿੰਦੇ ਸੀ ਤੇ ਕਦੇ ਕਿਸੇ ਨਾਲ ਗੱਲ ਨਹੀਂ ਕਰਦੇ ਸੀ। ਦੂਜੇ ਦਿਨ ਪੋਲੀਆਨਾ ਇੱਕ ਬਹੁਤ ਹੀ ਕਮਜ਼ੋਰ ਕੁੱਤੇ ਨੂੰ ਆਪਣੇ ਨਾਲ ਘਰ ਲੈ ਗਈ। ਮਿਸ ਪੋਲੀ ਨੇ ਇੱਕ ਬੋਲ ਵੀ ਨਹੀਂ ਬੋਲਿਆ, ਪਰ ਅਗਲੇ ਦਿਨ ਉਹ ਇੱਕ ਮੁੰਡੇ ਨੂੰ ਘਰ ਲੈ ਗਈ ਤਾਂ ਮਿਸ ਪੋਲੀ ਦੀ ਉਹਦੇ ਨਾਲ ਬਹਿਸ ਹੋ ਗਈ। "ਬਹੁਤ ਹੋ ਗਿਆ ਪੋਲੀਆਨਾ, ਤੇਰੇ ਅੱਜ ਤੱਕ ਦੇ ਕੀਤੇ ਕੰਮਾਂ ਵਿੱਚੋਂ ਇਹ ਸਭ ਤੋਂ ਖਰਾਬ ਹੈ। ਪਹਿਲਾਂ ਤੂੰ ਰਸਤੇ ਤੋਂ ਚੱਕ ਕੇ ਕੁੱਤੇ ਬਿੱਲੀਆਂ ਨੂੰ ਲਿਆਂਦੀ ਰਹੀ, ਅੱਜ ਤੂੰ ਇੱਕ ਮੰਗਤੇ ਨੂੰ ਹੀ ਮੇਰੇ ਘਰ ਲੈ ਕੇ ਆ ਗਈ ਹੈ।
ਮੈਂ ਕੋਈ ਮੰਗਤਾ ਨਹੀਂ ਹਾਂ, ਮੈਡਮ।
ਇਹ ਕਹਿ ਕੇ ਮੁੰਡਾ ਘਰੋਂ ਭੱਜ ਗਿਆ, ਪਰ ਪੋਲੀਆਨਾ ਨੇ ਉਸ ਨੂੰ ਰਸਤੇ ਤੋਂ ਬਚਾਉਣ ਦੀ ਠਾਣ ਲਈ ਸੀ। ਸਤੰਬਰ ਵਿੱਚ ਪੋਲੀਆਨਾ ਦਾ ਸਕੂਲ ਸ਼ੁਰੂ ਹੋਇਆ। ਛੇਤੀ ਪੋਲੀਆਨਾ ਨੂੰ ਆਪਣਾ ਸਕੂਲ ਚੰਗਾ ਲੱਗਣ ਲੱਗਾ। ਇੱਕ ਦਿਨ ਇੱਕ ਸਫ਼ਰ ਦੇ ਦੌਰਾਨ ਮਿਸਟਰ ਪੈਂਡਲਟਨ ਨੇ ਪੋਲੀਆਨਾ ਨੂੰ ਪੁੱਛਿਆ ਕਿ ਕੀ ਉਹ ਆਪਣੀ ਚਾਚੀ ਔਰ ਨੂੰ ਛੱਡ ਕੇ ਉਹਨਾਂ ਦੇ ਨਾਲ ਰਵੇਗੀ। ਬੇਸ਼ੱਕ ਪੋਲੀਆਨਾ ਦੇ ਲਈ ਜਵਾਬ ਦੇਣਾ ਔਖਾ ਸੀ। ਮਿਸਟਰ ਪੈਂਡਲਟਨ ਨੇ ਉਹਨੂੰ ਸਭ ਕੁਝ ਸਮਝਾਇਆ।
ਜਦੋਂ ਮੈਂ ਛੋਟਾ ਸੀ ਤਾਂ ਮੈਨੂੰ ਤੇਰੀ ਮੰਮੀ ਨਾਲ ਪਿਆਰ ਹੋ ਗਿਆ ਸੀ। ਮੈਂ ਉਹਨੂੰ ਬਹੁਤ ਪਿਆਰ ਕਰਦਾ ਸੀ, ਪਰ ਤੇਰੀ ਮੰਮੀ ਨੇ ਕਦੇ ਮੇਰੇ ਨਾਲ ਪਿਆਰ ਨਹੀਂ ਕੀਤਾ। ਫਿਰ ਛੇਤੀ ਉਸਨੇ ਤੇਰੇ ਪਿਤਾ ਨਾਲ ਵਿਆਹ ਕਰ ਲਿਆ ਤੇ ਇਸ ਸ਼ਹਿਰ ਤੋਂ ਦੂਰ ਚਲੀ ਗਈ।
ਉਸ ਦਿਨ ਤੋਂ ਬਾਅਦ ਪੈਂਡਲਟਨ ਹਮੇਸ਼ਾ ਆਪਣੇ ਆਲੇ-ਦੁਆਲੇ ਦੀ ਦੁਨੀਆ ਤੋਂ ਖਿਝਿਆ ਰਹਿੰਦਾ ਸੀ, ਪਰ ਪੋਲੀਆਨਾ ਆਪਣੀ ਮਾਂ ਵਰਗੀ ਦਿਸਦੀ ਸੀ। ਇਸੇ ਕਰਕੇ ਅੱਜ ਉਹ ਵੀ ਦੁਨੀਆ ਨੂੰ ਸਕਾਰਾਤਮਕ ਤਰੀਕੇ ਨਾਲ ਵੇਖ ਪਾ ਰਹੇ ਹਨ। ਇਸੇ ਲਈ ਜੇ ਪੋਲੀਆਨਾ ਹਰ ਵੇਲੇ ਉਹਨਾਂ ਦੇ ਕੋਲ ਰਹੇਗੀ ਤਾਂ ਉਹਨਾਂ ਦੇ ਕੋਲ ਜੀਣ ਦਾ ਮਕਸਦ ਹੋਵੇਗਾ।
ਮੇਰੇ ਕੋਲ ਆ ਜਾ, ਅਸੀਂ ਇਕੱਠੇ ਖੁਸ਼ ਰਵਾਂਗੇ। ਤੂੰ ਮੈਨੂੰ ਪਿਓ ਸਮਾਨ ਮੰਨ ਸਕਦੀ ਹੈ ਤੇ ਮੈਂ ਤੈਨੂੰ ਧੀ ਵਾਂਗ ਰੱਖਾਂਗਾ।
ਪਰ ਉਸ ਦੀ ਚਾਚੀ ਨੇ ਇਹ ਨਹੀਂ ਵਿਖਾਇਆ ਸੀ। ਉਹ ਜਾਣਦੀ ਸੀ ਕਿ ਉਹ ਉਸ ਨੂੰ ਬਹੁਤ ਚਾਹੁੰਦੀ ਸੀ ਤੇ ਉਹ ਆਪਣੀ ਚਾਚੀ ਨੂੰ ਛੱਡਣਾ ਨਹੀਂ ਚਾਹੁੰਦੀ ਸੀ। ਉਹਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਗੱਲ ਮਿਸਟਰ ਪੈਂਡਲਟਨ ਨੂੰ ਕਿਵੇਂ ਦੱਸੇ। ਆਖਰ ਉਹਨੂੰ ਇੱਕ ਤਰੀਕਾ ਸੁਝਿਆ। ਉਹ ਚਾਹੁੰਦੀ ਸੀ ਕਿ ਮਿਸਟਰ ਪੈਂਡਲਟਨ ਜਿੰਮੀ ਨੂੰ ਨਾਲ ਰੱਖ ਲੈਣ, ਜਿਸ ਬੱਚੀ ਦੀ ਮਾਸੀ ਨੇ ਉਸ ਦੀ ਦੇਖਭਾਲ ਕਰਨ ਤੋਂ ਮਨਾ ਕੀਤਾ ਸੀ। ਉਹਨੂੰ ਲੱਗਿਆ ਕਿ ਇਸ ਤਰ੍ਹਾਂ ਮਿਸਟਰ ਪੈਂਡਲਟਨ ਤੇ ਜਿੰਮੀ ਦੋਵੇਂ ਹੀ ਖੁਸ਼ ਰਹਿ ਸਕਣਗੇ ਤੇ ਪੋਲੀਆਨਾ ਵੀ ਉਹਨਾਂ ਨੂੰ ਮਿਲਣ ਜਾ ਸਕੇਗੀ। ਮਿਸਟਰ ਪੈਂਡਲਟਨ ਨੇ ਉਹਨਾਂ ਨੂੰ ਅਗਲੇ ਹਫ਼ਤੇ ਨਾਲ ਆਉਣ ਦਾ ਸੱਦਾ ਦਿੱਤਾ ਸੀ। ਪਰ ਕੁਝ ਦਿਨਾਂ ਬਾਅਦ ਇੱਕ ਬਹੁਤ ਹੀ ਮਾੜੀ ਘਟਨਾ ਹੋਈ। ਇੱਕ ਕਾਰ ਨੇ ਪੋਲੀਆਨਾ ਨੂੰ ਟੱਕਰ ਮਾਰ ਦਿੱਤੀ। ਹਸਪਤਾਲ ਵਿੱਚ ਅਗਲੇ ਦਿਨ ਅੱਖਾਂ ਖੁੱਲਣ ਤੇ ਪੋਲੀਆਨਾ ਖੁਸ਼ ਹੋ ਗਈ ਕਿ ਉਹ ਜ਼ਿੰਦਾ ਸੀ। ਉਹ ਨਹੀਂ ਚਾਹੁੰਦੀ ਸੀ ਕਿ ਚਾਚੀ ਉਸ ਦਾ ਸਾਥ ਛੱਡ ਦੇਵੇ। ਉਹ ਚਾਚੀ ਦੇ ਨਾਲ ਗੁਜ਼ਾਰੇ ਉਹਨਾਂ ਪਲਾਂ ਲਈ ਖੁਸ਼ ਸੀ ਜਦੋਂ ਚਾਚੀ ਉਸ ਨੂੰ ਗੁੱਡੋ ਕਹਿ ਕੇ ਬੁਲਾਉਂਦੀ ਸੀ। ਕੁਝ ਦਿਨਾਂ ਬਾਅਦ ਪੋਲੀਆਨਾ ਹਸਪਤਾਲ ਤੋਂ ਘਰ ਵਾਪਸ ਆਈ, ਪਰ ਹੁਣ ਉਹ ਆਪਣੇ ਪੈਰਾਂ ਤੇ ਤੁਰ ਨਹੀਂ ਸਕਦੀ ਸੀ। ਜਦ ਮਿਸਟਰ ਪੈਂਡਲਟਨ ਪੋਲੀਆਨਾ ਨੂੰ ਮਿਲਣ ਗਏ ਤਾਂ ਉਹਨਾਂ ਨੇ ਮਿਸ ਪੋਲੀ ਨੂੰ ਪੋਲੀਆਨਾ ਨੂੰ ਦਿੱਤੀ ਗਈ ਪੇਸ਼ਕਸ਼ ਦੇ ਬਾਰੇ ਦੱਸਿਆ ਕਿ ਕਿਵੇਂ ਉਹਨੇ ਆਪਣੀ ਚਾਚੀ ਦੇ ਕਰਕੇ ਇਸ ਪੇਸ਼ਕਸ਼ ਲਈ ਮਨਾ ਕਰ ਦਿੱਤਾ ਸੀ। ਇਹ ਸਭ ਸੁਣ ਕੇ ਮਿਸ ਪੋਲੀ ਦਾ ਪਿਆਰ ਉਹਦੇ ਲਈ ਬਹੁਤ ਵੱਧ ਗਿਆ। ਉਸ ਦੀ ਭਤੀਜੀ ਖੁਸ਼ ਰਵੇ, ਸਿਰਫ ਇਸ ਲਈ ਉਸਨੇ ਬਿੱਲੀ ਤੇ ਕੁੱਤਿਆਂ ਨੂੰ ਉਹਦੇ ਕਮਰੇ 'ਚ ਜਾਣ ਦੀ ਇਜਾਜ਼ਤ ਦੇ ਦਿੱਤੀ। ਉਹ ਪੋਲੀਆਨਾ ਦੀ ਖੁਸ਼ੀ ਲਈ ਕੁਝ ਵੀ ਕਰਨ ਨੂੰ ਤਿਆਰ ਸੀ। ਪੋਲੀਆਨਾ ਦੇ ਚੈੱਕਅਪ ਤੋਂ ਬਾਅਦ ਡਾਕਟਰ ਨੂੰ ਬੁਰੀ ਖਬਰ ਦੇਣੀ ਪਈ।
ਬਦਕਿਸਮਤੀ ਦੇ ਨਾਲ ਹੁਣ ਇਹ ਮੁਟਿਆਰ ਕਦੇ ਨਹੀਂ ਚੱਲ ਸਕੇਗੀ।
ਓਹ ਨਹੀਂ! ਇਹ ਸੁਣ ਕੇ ਮਿਸ ਪੋਲੀ ਰੋਣ ਲੱਗੀ ਤੇ ਬੇਹੋਸ਼ ਹੋ ਗਈ।
ਆਪਣੀ ਚਾਚੀ ਦੀ ਆਵਾਜ਼ ਸੁਣ ਕੇ ਪੋਲੀਆਨਾ ਜ਼ੋਰ-ਜ਼ੋਰ ਕੇ ਰੋਣ ਲੱਗੀ। ਹੁਣ ਸਾਰਿਆਂ ਨੂੰ ਇਹਨਾਂ ਦੁੱਖ ਭਰੇ ਦਿਨਾਂ ਦੇ ਗੁਜ਼ਰਨ ਦਾ ਇੰਤਜ਼ਾਰ ਸੀ। ਪੋਲੀਆਨਾ ਨੇ ਜੋ ਵੀ ਉਸ ਨੂੰ ਮਿਲਣ ਆਂਦਾ, ਉਹਨਾਂ ਨਾਲ ਖੁਸ਼ੀ ਦੇ ਖੇਡ ਦੇ ਬਾਰੇ 'ਚ ਦੱਸਣਾ ਸ਼ੁਰੂ ਕੀਤਾ। ਪੋਲੀਆਨਾ ਨੂੰ ਖੁਸ਼ ਦੇਖਣ ਦੇ ਲਈ ਮਿਸਟਰ ਪੈਂਡਲਟਨ ਨੇ ਜਿੰਮੀ ਨੂੰ ਗੋਦ ਲੈਣ ਦਾ ਫੈਸਲਾ ਕੀਤਾ। ਜਦ ਪੋਲੀਆਨਾ ਨੇ ਇਹ ਖੁਸ਼ਖਬਰੀ ਸੁਣੀ, ਉਸ ਦੀ ਖੁਸ਼ੀ ਦਾ ਠਿਕਾਣਾ ਨਾ ਰਿਹਾ। ਮਿਸ ਪੋਲੀ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਉਹ ਖੁਸ਼ੀ ਦੇ ਖੇਡ ਦੇ ਬਾਰੇ 'ਚ ਬਿਲਕੁਲ ਨਹੀਂ ਜਾਣਦੀ ਸੀ। ਇੱਕ ਵਾਰ ਜਦੋਂ ਨੈਂਸੀ ਨਾਲ ਗੱਲ ਕਰ ਰਹੀ ਸੀ ਤਾਂ ਉਸ ਨੂੰ ਇਸ ਬਾਰੇ 'ਚ ਪਤਾ ਚੱਲਿਆ। ਫਿਰ ਉਹ ਛੇਤੀ ਪੋਲੀਆਨਾ ਦੇ ਕੋਲ ਗਈ। ਅੱਛਾ, ਖੁਸ਼ੀ ਦਾ ਖੇਡ। ਹੁਣ ਤੋਂ ਅਸੀਂ ਇਸ ਖੇਡ ਨੂੰ ਇਕੱਠੇ ਖੇਡਾਂਗੇ। ਵਾਹ, ਇਹ ਹੁਣ ਤੱਕ ਦੀ ਸਭ ਤੋਂ ਵਧੀਆ ਖਬਰ ਹੈ, ਚਾਚੀ। ਇਸੇ ਦੌਰਾਨ ਮਿਸਟਰ ਪੈਂਡਲਟਨ ਦੇ ਡਾਕਟਰ ਪੋਲੀਆਨਾ ਨਾਲ ਮਿਲਣਾ ਚਾਹੁੰਦੇ ਸੀ, ਪਰ ਇੱਕ ਸਮੱਸਿਆ ਸੀ। ਕਈ ਸਾਲ ਪਹਿਲਾਂ ਮਿਸ ਪੋਲੀ ਦੇ ਨਾਲ ਹੋਈ ਬਹਿਸ ਦੇ ਕਰਕੇ ਉਹ ਪਿਛਲੇ 15 ਸਾਲਾਂ ਤੋਂ ਉਹਨਾਂ ਦੇ ਘਰ ਨਹੀਂ ਗਏ ਸੀ। ਆਖਰ 'ਚ ਦੋਵੇਂ ਪਾਸਿਓਂ ਸਮਝੌਤਾ ਹੋਇਆ ਅਤੇ ਉਹ ਉਸ ਨੂੰ ਸ਼ਹਿਰ ਤੋਂ ਬਾਹਰ ਇੱਕ ਹਸਪਤਾਲ ਵਿੱਚ ਲੈ ਗਏ। ਮਿਸਟਰ ਪੈਂਡਲਟਨ ਦੇ ਡਾਕਟਰ ਨੇ ਪੋਲੀਆਨਾ ਦਾ ਚੈੱਕਅਪ ਕੀਤਾ ਤੇ ਉਮੀਦ ਜਤਾਈ। ਕੁਝ ਮਹੀਨੇ ਬੀਤ ਚੁੱਕੇ ਸੀ। ਮਿਸ ਪੋਲੀ ਦੀ ਇੱਕ ਚਿੱਠੀ ਪੋਲੀਆਨਾ ਨੂੰ ਮਿਲੀ। ਮੇਰੀ ਪਿਆਰੀ ਚਾਚੀ, ਮੇਰੇ ਕੋਲ ਇੱਕ ਖੁਸ਼ਖਬਰੀ ਹੈ। ਮੈਨੂੰ ਇਲਾਜ ਤੋਂ ਫਾਇਦਾ ਹੋਇਆ ਹੈ ਤੇ ਆਖਰ ਹੁਣ ਮੈਂ ਤੁਰ ਸਕਦੀ ਹਾਂ। ਡਾਕਟਰ ਕਹਿ ਰਹੇ ਨੇ ਕਿ ਮੈਂ ਛੇਤੀ ਘਰ ਜਾ ਸਕਦੀ ਹਾਂ। ਕਾਸ਼ ਮੈਂ ਹੋਰ ਛੇਤੀ ਤੁਰ ਸਕਦੀ। ਅੱਜ ਮੈਂ ਬਹੁਤ ਖੁਸ਼ ਹਾਂ। ਹਰ ਚੀਜ਼ ਹੁਣ ਮੈਨੂੰ ਖੁਸ਼ ਕਰਦੀ ਹੈ। ਮੈਨੂੰ ਤਾਂ ਇਸ ਵਿੱਚ ਵੀ ਖੁਸ਼ੀ ਹੈ ਕਿ ਮੈਂ ਕੁਝ ਸਮੇਂ ਤੱਕ ਚੱਲ ਨਹੀਂ ਸਕੀ, ਕਿਉਂਕਿ ਜੇ ਅਜਿਹਾ ਨਾ ਹੁੰਦਾ ਤਾਂ ਮੈਂ ਉਹਨਾਂ ਦੀ ਇੰਨੀ ਸ਼ੁਕਰਗੁਜ਼ਾਰ ਨਾ ਹੁੰਦੀ ਜਿੰਨੀ ਅੱਜ ਹਾਂ। ਛੇਤੀ ਤੁਹਾਨੂੰ ਮਿਲਣ ਦੀ ਉਮੀਦ ਵਿੱਚ ਬਹੁਤ ਸਾਰਾ ਪਿਆਰ, ਪੋਲੀਆਨਾ।
ਬਹੁਤ ਪਹਿਲਾਂ ਇੱਕ ਕੁੜੀ ਸੀ ਹਾਈਡੀ। ਉਹਦੇ ਪੇਰੈਂਟਸ ਦੇ ਗੁਜ਼ਰਨ ਤੋਂ ਬਾਅਦ ਉਹਦੀ ਆਂਟੀ ਨੇ ਉਹਦਾ ਖਿਆਲ ਰੱਖਿਆ। ਇੱਕ ਦਿਨ ਉਹ ਹਾਈਡੀ ਨੂੰ ਲੈ ਕੇ ਉਹਦੇ ਦਾਦਾ ਜੀ ਕੋਲ ਗਏ, ਜਿਹੜੇ ਪਹਾੜਾਂ ਵਿੱਚ ਰਹਿੰਦੇ ਸੀ।
ਦਾਦਾ ਜੀ ਪੂਰਾ ਚਿੜਚਿੜੇ ਸੁਭਾਅ ਦੇ ਬਜ਼ੁਰਗ ਸੀ, ਜੋ ਕੱਲੇ ਇੱਕ ਛੋਟੇ ਜਿਹੇ ਝੋਪੜੇ ਵਿੱਚ ਰਹਿੰਦੇ ਸੀ। ਇਹ ਪਹਿਲੀ ਵਾਰੀ ਸੀ ਕਿ ਹਾਈਡੀ ਆਪਣੇ ਦਾਦੂ ਨੂੰ ਮਿਲ ਰਹੀ ਸੀ। ਕਿਸੇ ਦੂਜੇ ਸ਼ਹਿਰ ਵਿੱਚ ਨੌਕਰੀ ਮਿਲੀ ਹੈ, ਇਹ ਕਹਿ ਕੇ ਆਂਟੀ ਹਾਈਡੀ ਨੂੰ ਦਾਦੂ ਕੋਲ ਛੱਡ ਕੇ ਚਲੀ ਗਈ। ਦਾਦੂ, ਜਿਹੜੇ ਇੰਨੇ ਸਾਲਾਂ ਤੋਂ ਇਕੱਲੇ ਸੀ, ਖੁਸ਼ ਸੀ ਕਿ ਉਹਨਾਂ ਦੀ ਪੋਤੀ ਹੁਣ ਉਹਨਾਂ ਦੇ ਨਾਲ ਹੈ, ਪਰ ਆਪਣੀ ਖੁਸ਼ੀ ਹਾਈਡੀ ਨੂੰ ਨਹੀਂ ਵਿਖਾਈ। ਉਹਨਾਂ ਨੇ ਹਾਈਡੀ ਲਈ ਸਟੋਰ ਰੂਮ ਵਿੱਚ ਇੱਕ ਪਿਆਰਾ ਜਿਹਾ ਬੈੱਡ ਲਗਾਇਆ। ਹਾਈਡੀ ਨੂੰ ਦਾਦੂ ਬੜੇ ਪਸੰਦ ਆਏ। ਇੱਥੇ ਪਹਾੜਾਂ ਵਿੱਚ ਉਹਨੂੰ ਖੁਸ਼ੀਆਂ ਮਿਲਣ ਵਾਲੀਆਂ ਸੀ। ਸਵੇਰੇ ਉੱਠਦੇ ਹੀ ਦਾਦੂ ਨੇ ਉਹਨੂੰ ਆਪਣੇ ਵੱਡੇ ਸਾਰੇ ਡੌਗੀ ਜੋਸਫ ਨਾਲ ਮਿਲਵਾਇਆ। ਹਾਈਡੀ ਨੂੰ ਜੋਸਫ ਬੜਾ ਚੰਗਾ ਲੱਗਿਆ। ਇੱਕ ਦਿਨ ਪਹਾੜਾਂ ਵਿੱਚ ਘੁੰਮਦੇ ਹੋਏ ਉਹਨੂੰ ਪੀਟਰ ਮਿਲਿਆ। ਪੀਟਰ ਸੀ ਸ਼ੈਫਰਡ, ਜਿਹੜਾ ਆਪਣੀ ਬੱਕਰੀਆਂ ਨੂੰ ਘਾਹ ਚਰਾ ਰਿਹਾ ਸੀ।
ਮੈਨੂੰ ਤੂੰ ਪਹਿਲੇ ਨਹੀਂ ਦਿਸੀ ਕਦੇ ਵੀ।
ਹਾਂ, ਮੈਂ ਕੱਲ੍ਹ ਹੀ ਆਈ ਹਾਂ, ਹੁਣ ਦਾਦੂ ਦੇ ਨਾਲ ਰਹਾਂਗੀ। ਅਗਲੇ ਦਿਨਾਂ 'ਚ ਉਹ ਨਾਲ-ਨਾਲ ਪਹਾੜਾਂ ਵਿੱਚ ਘੁੰਮਣ ਫਿਰਨ ਲੱਗੇ। ਹਾਈਡੀ ਦੀ ਲਾਈਫ ਮਜ਼ੇਦਾਰ ਹੋ ਗਈ ਸੀ। ਉਹਨੂੰ ਪੀਟਰ ਬਹੁਤ ਪਿਆਰ ਕਰਦਾ ਸੀ। ਉਹਨੇ ਉਹਨੂੰ ਸ਼ੈਫਰਡ ਬਣਨਾ ਵੀ ਸਿਖਾਇਆ। ਪੂਰਾ ਪੂਰਾ ਦਿਨ ਪਹਾੜਾਂ ਵਿੱਚ ਦੌੜ ਭੱਜ ਕਰਕੇ ਹਾਈਡੀ ਖੁਸ਼ ਸੀ, ਪਰ ਉਹ ਦਾਦੂ ਦੇ ਘਰ ਦੇ ਕੰਮਾਂ ਵਿੱਚ ਵੀ ਹੱਥ ਬਟਾਉਂਦੀ ਸੀ। ਆਪਣੇ ਦਾਦੂ ਦੇ ਓਵਨ 'ਚ ਬ੍ਰੈਡ ਬੇਕ ਕਰਨਾ ਉਹਦਾ ਫੇਵਰਿਟ ਕੰਮ ਸੀ। ਉਹ ਬ੍ਰੈਡ ਬਣਾ ਕੇ ਪੀਟਰ ਦੀ ਦਾਦੀ ਨੂੰ ਦਿੰਦੀ ਸੀ ਤੇ ਬਦਲੇ ਵਿੱਚ ਪੀਟਰ ਦੀ ਦਾਦੀ ਉਹਨੂੰ ਬੱਕਰੀ ਦਾ ਤਾਜ਼ਾ ਦੁੱਧ ਪਿਲਾਉਂਦੀ ਸੀ। ਇੱਕ ਦਿਨ ਗਰਮੀ ਤੋਂ ਬਾਅਦ ਸਿਆਲਾਂ ਦਾ ਮੌਸਮ ਆ ਗਿਆ। ਪੀਟਰ ਦਾ ਸਕੂਲ ਜਾਣਾ ਸ਼ੁਰੂ ਹੋ ਗਿਆ ਤੇ ਹਾਈਡੀ ਕੱਲੀ ਪੈ ਗਈ। ਇੱਕ ਦਿਨ ਅਚਾਨਕ ਹਾਈਡੀ ਦੀ ਆਂਟੀ ਉਹਨੂੰ ਵਾਪਸ ਸ਼ਹਿਰ ਲੈ ਜਾਣ ਵਾਸਤੇ ਆਈ, ਉਹਨੂੰ ਘਰ ਵਿੱਚ ਪੜ੍ਹਾਉਣ ਤੇ ਕੰਮ ਕਰਾਉਣ ਵਾਸਤੇ। ਦਾਦੂ ਨੂੰ ਇਹ ਸੁਣ ਕੇ ਬੜਾ ਬੁਰਾ ਲੱਗਿਆ ਤੇ ਉਹ ਮੰਨੇ ਨਹੀਂ, ਪਰ ਜ਼ਰਾ ਸੋਚਣ ਤੇ ਉਹਨਾਂ ਨੂੰ ਲੱਗਿਆ ਕਿ ਹਾਈਡੀ ਦੇ ਵਾਸਤੇ ਇਹ ਹੀ ਚੰਗਾ ਰਹੇਗਾ ਕਿ ਉਹ ਸ਼ਹਿਰ ਜਾ ਕੇ ਪੜ੍ਹਾਈ ਲਿਖਾਈ ਕਰੇ। ਮੈਨੂੰ ਇੱਥੋਂ ਨਹੀਂ ਜਾਣਾ, ਮੈਨੂੰ ਦਾਦੂ ਦੇ ਕੋਲ ਹੀ ਰਹਿਣਾ ਹੈ। ਆਂਟੀ ਦੇ ਇਹ ਕਹਿਣ ਕਰਕੇ ਕਿ ਉਹ ਕੁਝ ਹੀ ਦਿਨਾਂ ਬਾਅਦ ਉਹਨੂੰ ਇੱਥੇ ਵਾਪਸ ਲੈ ਆਵੇਗੀ, ਹਾਈਡੀ ਮੰਨ ਗਈ। ਟ੍ਰੇਨ ਵਿੱਚ ਲੰਬਾ ਸਫ਼ਰ ਤੈਅ ਕਰਕੇ ਉਹ ਇੱਕ ਮਹਿਲ ਵਰਗੇ ਘਰ ਵਿੱਚ ਪਹੁੰਚੇ। ਇੰਨਾ ਵੱਡਾ ਘਰ! ਮੈਂ ਕੀ ਇਸ ਘਰ 'ਚ ਰਹਿਣ ਵਾਲੀ ਹਾਂ?
ਹਾਈਡੀ ਘਰ ਦੀ ਪਿਆਰੀ ਕਲਾਰਾ ਨੂੰ ਮਿਲੀ। ਕਲਾਰਾ ਤੁਰ ਨਹੀਂ ਸਕਦੀ ਸੀ ਕਿਉਂਕਿ ਉਹਦਾ ਐਕਸੀਡੈਂਟ ਹੋਇਆ ਸੀ। ਆਂਟੀ ਹਾਈਡੀ ਨੂੰ ਇੱਥੇ ਲੈ ਕੇ ਆਈ ਸੀ ਤਾਂ ਕਿ ਕਲਾਰਾ ਨੂੰ ਇੱਕ ਦੋਸਤ ਮਿਲ ਜਾਵੇ। ਇਹ ਦੋਨੋਂ ਪਰੀਆਂ ਬਹੁਤ ਜਲਦੀ ਬੈਸਟ ਫਰੈਂਡਸ ਬਣ ਗਈਆਂ। ਹਾਈਡੀ ਦੇ ਢੰਗ ਵੱਖਰੇ ਸੀ ਤੇ ਕਲਾਰਾ ਉਹਦੀ ਗਲਤੀਆਂ ਦੇ ਖੂਬ ਮਜ਼ੇ ਲੈਂਦੀ ਸੀ। ਕਲਾਰਾ ਦੀ ਦਾਦੀ ਬੜੀ ਡਾਢੀ ਸੀ। ਕਲਾਰਾ ਦੀ ਦਾਦੀ ਹਾਈਡੀ ਨੂੰ ਬਹੁਤ ਕੁਝ ਸਿਖਾ ਰਹੀ ਸੀ, ਜਿਵੇਂ ਢੰਗ ਨਾਲ ਬੈਠਣਾ, ਉੱਠਣਾ ਤੇ ਕਾਂਟੇ ਛੁਰੀ ਨਾਲ ਖਾਣਾ ਖਾਣਾ। ਹੁਣ ਹਾਈਡੀ ਕੱਪੜੇ ਵੀ ਸ਼ਹਿਰ ਵਾਲਿਆਂ ਵਰਗੇ ਪਾਣ ਲੱਗ ਪਈ ਸੀ, ਪਰ ਉਹਦੇ ਵਿੱਚ ਆਰਾਮ ਨਹੀਂ ਮਿਲ ਰਿਹਾ ਸੀ ਉਹਨੂੰ। ਕਲਾਰਾ ਵੀ ਹਾਈਡੀ ਨੂੰ ਪੜ੍ਹਨਾ ਲਿਖਣਾ ਸਿਖਾ ਰਹੀ ਸੀ। ਹਾਈਡੀ ਨੂੰ ਕਲਾਰਾ ਦੇ ਨਾਲ ਰਹਿਣਾ ਚੰਗਾ ਤੇ ਲੱਗ ਰਿਹਾ ਸੀ, ਪਰ ਉਹਨੂੰ ਪਹਾੜਾਂ ਤੇ ਦਾਦੂ ਦੀ ਬਹੁਤ ਯਾਦ ਆਉਂਦੀ ਸੀ। ਐਨੀ ਯਾਦ ਕਿ ਉਹਨੂੰ ਖਾਣਾ ਵੀ ਨਹੀਂ ਚੰਗਾ ਲੱਗਦਾ ਸੀ। ਕਲਾਰਾ ਦੀ ਦਾਦੀ ਤੇ ਪਾਪਾ ਨੂੰ ਹਾਈਡੀ ਦੇ ਦੁੱਖ ਦਾ ਅਹਿਸਾਸ ਹੋਇਆ। ਉਹਨਾਂ ਨੇ ਫੈਸਲਾ ਕੀਤਾ ਉਹਨੂੰ ਵਾਪਸ ਉਹਦੇ ਦਾਦੂ ਕੋਲ ਭੇਜਣ ਦਾ। ਕਲਾਰਾ ਉਦਾਸ ਹੋ ਗਈ ਕਿਉਂਕਿ ਹਾਈਡੀ ਜਾਣ ਵਾਲੀ ਸੀ। ਪਿਆਰ ਉਹਨੂੰ ਕਹਿੰਦੇ ਨੇ ਜਦੋਂ ਤੁਸੀਂ ਕਿਸੇ ਦੀ ਖੁਸ਼ੀ ਚਾਹੁੰਦੇ ਹੋ ਕਿਸੇ ਵੀ ਕੀਮਤ ਤੇ। ਤੇ ਵਕਤ ਆ ਗਿਆ ਗੁੱਡ ਬਾਏ ਕਹਿਣ ਦਾ। ਹਾਈਡੀ ਦੀ ਆਂਟੀ ਨੇ ਕਿਹਾ ਕਿ ਕਲਾਰਾ ਉਹਨੂੰ ਮਿਲਣ ਅਗਲੇ ਸਾਲ ਪਹਾੜਾਂ ਵਿੱਚ ਆਵੇਗੀ। ਪਹਾੜਾਂ ਵਿੱਚ ਆਂਦੇ ਹੀ ਜਿਵੇਂ ਉਹਨੂੰ ਜ਼ਿੰਦਗੀ ਵਾਪਸ ਮਿਲ ਗਈ। ਉਹ ਰਸਤੇ ਵਿੱਚ ਪੀਟਰ ਦੇ ਘਰ ਗਈ ਤੇ ਉਹਦੀ ਦਾਦੀ ਨੂੰ ਕਲਾਰਾ ਦਾ ਦਿੱਤਾ ਹੋਇਆ ਬ੍ਰੈਡ ਦਿੱਤਾ। ਆਪਣਾ ਸ਼ਹਿਰ ਵਾਲਾ ਡਰੈਸ ਉੱਥੇ ਛੱਡ ਕੇ ਉਹ ਭੱਜ ਕੇ ਦਾਦੂ ਨੂੰ ਮਿਲਣ ਗਈ ਤੇ ਉਹਨਾਂ ਨੂੰ ਘੁੱਟ ਕੇ ਜੱਫੀ ਪਾ ਲਈ। ਹਾਈਡੀ ਦੀ ਖੁਸ਼ੀ ਦਾ ਠਿਕਾਣਾ ਨਹੀਂ ਰਿਹਾ ਜਦੋਂ ਉਹਨੂੰ ਇੱਕ ਚਿੱਠੀ ਮਿਲੀ ਕਿ ਕਲਾਰਾ ਉਹਨੂੰ ਮਿਲਣ ਆ ਰਹੀ ਹੈ। ਕਲਾਰਾ ਨੂੰ ਪਹਾੜ ਤੇ ਪੀਟਰ ਦੋਨੋਂ ਪਸੰਦ ਆਏ, ਪਰ ਪੀਟਰ ਜਰਾ ਅਨਮਨਾ ਜਿਹਾ ਸੀ ਕਿਉਂਕਿ ਉਹਨੂੰ ਲੱਗ ਰਿਹਾ ਸੀ ਕਿ ਕਲਾਰਾ ਹਾਈਡੀ ਨੂੰ ਆਪਣੇ ਨਾਲ ਫੇਰ ਸ਼ਹਿਰ ਲੈ ਜਾਵੇਗੀ। ਇਹ ਤਿੰਨੋਂ ਮਿਲ ਕੇ ਬਹੁਤ ਮੌਜ ਮਸਤੀ ਕਰ ਰਹੇ ਸੀ। ਪਹਾੜਾਂ ਦੀ ਤਾਜ਼ੀ ਹਵਾ, ਫਲ, ਸਬਜ਼ੀ ਕਲਾਰਾ ਦੀ ਸਿਹਤ ਵਾਸਤੇ ਬਹੁਤ ਚੰਗੀ ਸੀ। ਪਰ ਪੀਟਰ ਨੂੰ ਕਲਾਰਾ ਨਾਲ ਜਲਨ ਹੋਣ ਲੱਗੀ ਕਿਉਂਕਿ ਉਹ ਹਾਈਡੀ ਦੀ ਬੈਸਟ ਫਰੈਂਡ ਸੀ। ਪੀਟਰ ਨੂੰ ਕਲਾਰਾ ਨੂੰ ਵੀਲਚੇਅਰ ਤੇ ਬਿਠਾਣਾ ਤੇ ਘੁਮਾਣਾ ਵੀ ਨਹੀਂ ਪਸੰਦ ਸੀ। ਇੱਕ ਦਿਨ ਉਹਨੇ ਕਲਾਰਾ ਦੀ ਵੀਲਚੇਅਰ ਨੂੰ ਪਹਾੜ ਤੋਂ ਥੱਲੇ ਸੁੱਟ ਦਿੱਤਾ।
ਉਹਨੂੰ ਲੱਗਿਆ ਕਿ ਸਾਰੀਆਂ ਪ੍ਰੋਬਲਮਸ ਸੋਲਵ ਹੋ ਜਾਣਗੀਆਂ। ਤਾਜ਼ੀ ਹਵਾ ਦੇ ਸਹਾਰੇ ਤੇ ਬਿਨਾਂ ਵੀਲਚੇਅਰ ਤੋਂ ਕਲਾਰਾ ਵਿੱਚ ਕਾਫੀ ਤਾਕਤ ਆ ਗਈ ਤੇ ਉਹ ਹਾਈਡੀ ਨਾਲ ਹੌਲੀ-ਹੌਲੀ ਤੁਰਨ ਲੱਗ ਪਈ ਤੇ ਫੇਰ ਆਪੇ ਬਿਨਾਂ ਕਿਸੇ ਸਹਾਰੇ ਤੁਰਨ ਲੱਗ ਪਈ। ਮੈਂ ਤੁਰ ਰਹੀ ਹਾਂ ਹਾਈਡੀ, ਇਹ ਸਭ ਤੇਰੀ ਵਜ੍ਹਾ ਨਾਲ। ਇੱਕ ਦਿਨ ਕਲਾਰਾ ਦੀ ਦਾਦੀ ਤੇ ਪਾਪਾ ਉੱਥੇ ਆਏ ਤੇ ਚੌਂਕ ਗਏ ਉਹਨੂੰ ਤੁਰਦੇ ਹੋਏ ਵੇਖ। ਉਹਨਾਂ ਨੇ ਦਾਦੂ ਤੇ ਹਾਈਡੀ ਨੂੰ ਜੀ ਭਰ ਕੇ thank you ਕਿਹਾ। ਉਸੇ ਵੇਲੇ ਪੀਟਰ ਨੂੰ ਆਪਣੇ ਕੀਤੇ ਤੇ ਪਛਤਾਵਾ ਹੋਇਆ। ਉਹਨੇ ਕਲਾਰਾ ਦੀ ਵੀਲਚੇਅਰ ਨੂੰ ਸੁੱਟਣਾ ਕਬੂਲ ਕੀਤਾ।
ਮੈਂ ਤੁਹਾਡੇ ਸਾਰਿਆਂ ਨਾਲ ਮਾਫੀ ਚਾਹੁੰਦਾ, ਬਹੁਤ ਗਲਤ ਕੀਤਾ ਮੈਂ।
ਮਾਫ ਤਾਂ ਕਰਾਂਗੇ ਹੀ, ਹੈ ਨਾ ਕਲਾਰਾ? ਭਲੇ ਹੀ ਤੂੰ ਗਲਤ ਕੀਤਾ, ਪਰ ਉਹਦਾ ਤੁਰਨਾ ਸਭ ਤੋਂ ਬੜੀ ਖੁਸ਼ੀ ਹੈ। ਸਭ ਖੁਸ਼ੀ ਨਾਲ ਹੱਸ ਪਏ। ਕਲਾਰਾ ਤੇ ਉਸਦੇ ਪਰਿਵਾਰ ਨੇ ਅਗਲੇ ਸਾਲ ਫੇਰ ਆਉਣ ਦਾ ਵਾਅਦਾ ਕੀਤਾ ਤੇ ਉਹ ਸਾਰੇ ਨਾਲ-ਨਾਲ ਹਮੇਸ਼ਾ ਖੁਸ਼ ਰਹੇ।
ਸਨੋ ਵਾਈਟ ਅਤੇ ਸ਼ਿਕਾਰੀ। ਇੱਕ ਸਮੇਂ ਦੀ ਗੱਲ ਹੈ, ਸਨੋ ਵਾਈਟ ਤੇ ਪ੍ਰਿੰਸ ਐਂਟਵਾਨ ਆਪਣੇ ਮਹਿਲ ਵਿੱਚ ਖੁਸ਼ੀ ਨਾਲ ਰਹਿ ਰਹੇ ਸੀ। ਇੱਕ ਦਿਨ ਐਸ ਬੋਨਾ ਸਨੋ ਵਾਈਟ ਦੇ ਕੋਲ ਆਇਆ।
ਰਾਜਕੁਮਾਰੀ ਸਨੋ ਵਾਈਟ, ਮੈਂ ਤੁਹਾਨੂੰ ਕੁਝ ਜ਼ਰੂਰੀ ਦੱਸਣਾ ਹੈ।
ਬੇਸ਼ੱਕ ਮੇਰੇ ਦੋਸਤ, ਤੈਨੂੰ ਕੀ ਚਾਹੀਦਾ ਹੈ?
ਅਸੀਂ ਸਾਰੇ ਖਦਾਨ ਤੋਂ ਮਹਿਲ ਵਿੱਚ ਵਾਪਸ ਆਏ ਤੇ ਆਰਾਮ ਕਰਨ ਦੇ ਲਈ ਆਪਣੇ ਕਮਰਿਆਂ ਵਿੱਚ ਗਏ। ਫਿਰ ਅਚਾਨਕ ਅਸੀਂ ਇੱਕ ਅਜੀਬ ਜਿਹੀ ਆਵਾਜ਼ ਸੁਣੀ, ਮੇਰੀ ਮਦਦ ਕਰੋ। ਅਸੀਂ ਸਾਰੇ ਵੇਖਣ ਗਏ, ਇੱਕ ਲੰਮੀ ਤੰਗ ਗਲੀ ਤੋਂ ਗੁਜ਼ਰਦੇ ਹੋਏ ਕੁਝ ਪੌੜੀਆਂ ਤੋਂ ਥੱਲੇ, ਤੇ ਅਸੀਂ ਵੇਖਿਆ। ਤੁਸੀਂ ਕੀ ਵੇਖਿਆ ਏਸ? ਇੱਕ ਕਾਲ ਕੋਠੜੀ, ਤੇ ਕਾਲ ਕੋਠੜੀ ਦੇ ਅੰਦਰ ਇੱਕ ਸ਼ਿਕਾਰੀ।
ਸੱਚੀ? ਇਹ ਉਹੀ ਸ਼ਿਕਾਰੀ ਹੋਣਾ ਜਿਸ ਨੇ ਮੇਰੀ ਜਾਨ ਬਚਾਈ ਸੀ। ਦੁਸ਼ਟ ਹੇਲਾ ਨੇ ਉਹਨੂੰ ਕਾਲ ਕੋਠੜੀ ਵਿੱਚ ਪਾ ਦਿੱਤਾ ਹੋਣਾ ਕਿਉਂਕਿ ਉਹਨੇ ਹੁਕਮ ਅਦੂਲੀ ਕੀਤੀ ਸੀ। ਸਨੋ ਵਾਈਟ ਤੇ ਪ੍ਰਿੰਸ ਐਂਟਵਾਨ ਉਸ ਕਾਲ ਕੋਠੜੀ ਵਿੱਚ ਗਏ ਜਿਸ ਦੇ ਬਾਰੇ 'ਚ ਐਸ ਗੱਲ ਕਰ ਰਿਹਾ ਸੀ।
ਉਹਨਾਂ ਨੇ ਸ਼ਿਕਾਰੀ ਨੂੰ ਕਾਲ ਕੋਠੜੀ ਤੋਂ ਬਾਹਰ ਕੱਢਿਆ।
ਮੇਰੀ ਜਾਨ ਬਚਾਉਣ ਦੇ ਲਈ ਧੰਨਵਾਦ, ਸਨੋ ਵਾਈਟ। ਮੈਂ ਤਾਂ ਜਿਵੇਂ ਹਮੇਸ਼ਾ ਦੇ ਲਈ ਇੱਕ ਕਾਲ ਕੋਠੜੀ ਵਿੱਚ ਕੈਦ ਹੋ ਗਿਆ ਸੀ।
ਇਸੇ ਦਰਮਿਆਨ ਰਾਜ ਭਰ ਵਿੱਚ ਜੰਗਲ ਦੇ ਇੱਕ ਹਨੇਰੇ ਕੋਨੇ ਵਿੱਚ ਇੱਕ ਪੱਥਰ ਦੀ ਮੂਰਤ ਖੜ੍ਹੀ ਸੀ। ਦੁਸ਼ਟ ਰਾਣੀ ਹੈਲਾ ਹਾਲੇ ਵੀ ਉਸ ਦੇ ਅੰਦਰ ਫਸੀ ਹੋਈ ਸੀ। ਡੰਕੋਵ ਨੇੜੇ ਹੀ ਸੀ, ਚਾਰ ਮਜ਼ਬੂਤ ਲਾਠੀਆਂ ਤੇ ਇੱਕ ਗੰਦੇ ਕੱਪੜੇ ਵਾਲੇ ਬਣੇ ਹੋਏ ਤੰਬੂ ਦੇ ਵਿੱਚ। ਤੰਬੂ ਦੇ ਅੰਦਰ ਉਹ ਹੈਲਾ ਨੂੰ ਪੱਥਰ ਤੋਂ ਆਜ਼ਾਦ ਕਰਨ ਦੇ ਲਈ ਜਾਦੂ ਦੀ ਕਿਤਾਬ ਲੱਭ ਰਿਹਾ ਸੀ।
ਆਦਿਸ਼ ਮੰਤਰ, ਮਿਸਤ ਮੰਤਰ, ਯੁਸ਼ ਮੰਤਰ। ਯੁਸ਼, ਇਹ ਕੰਮ ਆ ਸਕਦਾ ਹੈ। ਓਕੇ, ਚਲੋ। ਆਹ, ਇਹ ਰਿਹਾ, ਹੁਣ ਇਹ ਮੈਨੂੰ ਮਿਲ ਗਿਆ।
ਡੰਕੋਵ ਤੰਬੂ ਤੋਂ ਬਾਹਰ ਆਇਆ, ਪੇੜ ਤੋਂ ਇੱਕ ਟਹਿਣੀ ਲਈ ਤੇ ਇਸ ਨੂੰ ਜਾਦੂ ਦੀ ਛੜੀ ਦੀ ਤਰ੍ਹਾਂ ਇਸਤੇਮਾਲ ਕਰਕੇ ਹਿਲਾਣਾ ਸ਼ੁਰੂ ਕਰ ਦਿੱਤਾ।
ਹੁਣ ਮੈਂ ਤੁਹਾਨੂੰ ਬਚਾ ਲਵਾਂਗਾ, ਰਾਣੀ ਸਾਹਿਬਾ। ਆਬਰਾ ਦਾ ਡਾਬਰਾ, ਪੱਥਰ ਤੋਂ ਇਨਸਾਨ ਤੱਕ, ਇਨਸਾਨ ਤੋਂ ਰਾਣੀ ਤੱਕ, ਤ ਤ ਤ ਤ।
ਪੱਥਰ ਦੀ ਮੂਰਤ ਝਟਕਣ ਲੱਗੀ। ਕੁਝ ਜਾਦੂ ਭਰਿਆ ਹੋ ਰਿਹਾ ਸੀ ਤੇ ਫਿਰ ਹੈਲਾ ਇੱਕ ਵੱਡੇ ਘੋਂਗੇ ਵਿੱਚ ਬਦਲ ਗਈ। ਉਹ ਆਪਣੇ ਚਿਪਚਿਪੇ ਐਂਟੀਨਾ ਦੇ ਨਾਲ ਡੰਕੋਵ ਵੱਲ ਰੇਂਗਦੀ ਹੋਈ ਵਧਣ ਲੱਗੀ। ਡੰਕੋਵ ਨੂੰ ਅਹਿਸਾਸ ਹੋਇਆ ਕਿ ਉਹ ਇੱਕ ਵੱਡੀ ਗਲਤੀ ਕਰ ਬੈਠਾ ਹੈ ਤੇ ਉਹ ਇੱਕ ਹੋਰ ਵਧੀਆ ਜਾਦੂ ਲੱਭਣ ਲਈ ਤੰਬੂ ਵਿੱਚ ਭੱਜ ਗਿਆ।
ਇਹ ਚਿਪ ਚਿਪ, ਇਸ ਦਾ ਮੈਂ ਕੀ ਕਰਾਂ?
ਆਖਰ ਉਸਨੇ ਇੱਕ ਹੋਰ ਮੰਤਰ ਲੱਭਿਆ ਤੇ ਟਹਿਣੀ ਨੂੰ ਘੋਂਗੇ ਤੇ ਘੁਮਾਉਣਾ ਸ਼ੁਰੂ ਕਰ ਦਿੱਤਾ। ਇਸ ਵਾਰ ਹੈਲਾ ਇੱਕ ਵੱਡੇ ਡੱਡੂ ਵਿੱਚ ਬਦਲ ਗਈ। ਡੰਕੋਵ ਡੱਡੂ ਤੋਂ ਡਰ ਕੇ ਵਾਪਸ ਤੰਬੂ ਵਿੱਚ ਭੱਜ ਗਿਆ।
ਤੇ ਇਹ
ਉਹ ਆਪਣੇ ਹੱਥ ਵਿੱਚ ਛੜੀ ਲੈ ਕੇ ਖੁਦ ਨਾਲ ਹੀ ਗੱਲਾਂ ਕਰ ਰਿਹਾ ਸੀ।
ਸੱਤ ਬੌਨਿਆਂ ਦੀ ਵਜ੍ਹਾ ਨਾਲ ਹੋਣ ਵਾਲੀਆਂ ਪਰੇਸ਼ਾਨੀਆਂ ਨੂੰ ਵੇਖੋ। ਹਾਂ, ਇਹਨਾਂ ਵਿੱਚੋਂ ਕੋਈ ਵੀ ਮੰਤਰ ਕੰਮ ਨਹੀਂ ਕਰ ਰਿਹਾ। ਹੌਕਸ ਪੌਕਸ ਵੀ ਨਹੀਂ, ਜਿਵੇਂ ਉਹ ਇੱਕ ਜਾਦੂ ਪਾਉਂਦਾ ਹੈ। Rock headed, sock headed, black headed, ਇਹ ਸਾਰੇ ਬੌਨੇ ਹੋ ਜਾਣ।
ਜਿਨ੍ਹਾਂ ਲਫ਼ਜ਼ਾਂ ਨੂੰ ਡੰਕੋਵ ਬੁੜਬੁੜਾ ਰਿਹਾ ਸੀ, ਉਹ ਅਸਲ ਵਿੱਚ ਇੱਕ ਹੋਰ ਮੰਤਰ ਦੇ ਬੋਲ ਸੀ ਤੇ ਉਸੇ ਪਲ ਮਹਿਲ ਦੇ ਬਗੀਚੇ ਵਿੱਚ ਬੌਨੇ ਫੇਰ ਤੋਂ ਪੱਥਰ ਵਿੱਚ ਬਦਲ ਗਏ।
ਸਨੋ ਵਾਈਟ, ਪ੍ਰਿੰਸ ਐਂਟਵਾਨ ਤੇ ਸ਼ਿਕਾਰੀ ਬਹੁਤ ਹੈਰਾਨ ਹੋ ਗਏ। ਓ ਨਹੀਂ, ਮੇਰੇ ਬੌਨੇ, ਇਹਨਾਂ ਨੂੰ ਕੀ ਹੋਇਆ? ਤੁਹਾਡੇ ਨਾਲ ਇਹ ਕਿਵੇਂ ਹੋਇਆ? ਪਲੀਜ਼ ਕੁਝ ਦੱਸੋ।
ਉਹਨਾਂ ਨੂੰ ਵੇਖ ਕੇ ਲੱਗਦਾ ਹੈ ਜਿਵੇਂ ਉਹਨਾਂ ਤੇ ਕਿਸੇ ਨੇ ਜਾਦੂ ਕਰ ਦਿੱਤਾ ਹੈ।
ਸਨੋ ਵਾਈਟ ਭੱਜ ਕੇ ਉਸ ਕਮਰੇ 'ਚ ਗਈ ਜਿੱਥੇ ਹੈਲਾ ਨੇ ਆਪਣਾ ਜਾਦੂ ਦਾ ਸ਼ੀਸ਼ਾ ਰੱਖਿਆ ਹੋਇਆ ਸੀ ਤੇ ਸ਼ੀਸ਼ੇ ਨੂੰ ਪੁੱਛਿਆ, ਦੀਵਾਰ ਤੇ ਲੱਗੇ ਸ਼ੀਸ਼ੇ, ਦੱਸ ਤੇ ਜ਼ਰਾ, ਮੇਰੇ ਬੋਨਿਆਂ ਨੂੰ ਕੀ ਹੋਇਆ?
ਤੁਹਾਡੇ ਬੋਨੇ, ਮੇਰੀ ਰਾਜਕੁਮਾਰੀ। ਡੰਕੋਵ ਨੇ ਦੂਰੋਂ ਇੱਕ ਜਾਦੂ ਸੁੱਟਿਆ ਜਦ ਉਹ ਹੈਲਾ ਨੂੰ ਉਸ ਦੇ ਪੱਥਰ ਦੇ ਸ਼ਰਾਪ ਤੋਂ ਆਜ਼ਾਦ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ।
ਹਾਂ, ਅਸੀਂ ਇਹ ਜਾਦੂ ਕਿਵੇਂ ਖਤਮ ਕਰ ਸਕਦੇ ਹਾਂ ਤੇ ਆਪਣੇ ਦੋਸਤਾਂ ਨੂੰ ਆਜ਼ਾਦ ਕਰਾ ਸਕਦੇ ਹਾਂ?
ਚੰਗਾ ਸਨੋ ਵਾਈਟ, ਸ਼ਰਾਪ ਨੂੰ ਛੁਡਾਉਣ ਦੇ ਲਈ ਤੁਹਾਨੂੰ ਉਸ ਸਫ਼ੇ ਨੂੰ ਲੱਭਣਾ ਹੋਵੇਗਾ ਜੋ ਜਾਦੂ ਦੀ ਕਿਤਾਬ ਤੋਂ ਪਾੜ ਕੇ ਜੰਗਲ ਵਿੱਚ ਲੁਕੋ ਦਿੱਤਾ ਗਿਆ।
ਸਨੋ ਵਾਈਟ ਦਰਬਾਰ ਵਿੱਚ ਸ਼ਿਕਾਰੀ ਨੂੰ ਵੇਖਣ ਲਈ ਗਈ। ਉਸ ਨੇ ਉਸ ਨੂੰ ਜਾਦੂ ਦੀ ਕਿਤਾਬ ਤੋਂ ਜਾਦੂ ਦੇ ਪੰਨੇ ਦੇ ਬਾਰੇ 'ਚ ਦੱਸਿਆ ਤੇ ਸ਼ਿਕਾਰੀ ਤੋਂ ਪੁੱਛਿਆ ਕਿ ਕੀ ਉਹ ਬੋਨਿਆਂ ਨੂੰ ਬਚਾ ਸਕਦਾ ਹੈ।
ਮੈਂ ਖੁਸ਼ੀ ਨਾਲ ਤੁਹਾਡੀ ਤੇ ਬੌਨਿਆਂ ਦੀ ਮਦਦ ਕਰਾਂਗਾ, ਮੇਰੀ ਰਾਜਕੁਮਾਰੀ। ਉਹਨਾਂ ਨੂੰ ਬਚਾਉਣਾ ਮੇਰਾ ਫਰਜ਼ ਹੈ।
ਸ਼ਿਕਾਰੀ ਤਿਆਰ ਹੋ ਕੇ ਤੁਰ ਪਿਆ ਗੁਆਚੇ ਹੋਏ ਉਸ ਪੇਜ ਨੂੰ ਲੱਭਣ ਦੇ ਲਈ ਜਿਸ ਉੱਤੇ ਉਹ ਮੰਤਰ ਲਿਖਿਆ ਹੋਇਆ ਸੀ ਜਿਹੜਾ ਕਿ ਬੋਨਿਆਂ ਨੂੰ ਬਚਾ ਸਕਦਾ ਸੀ। ਇੱਧਰ ਡੰਕੋਵ ਨੇ ਵੀ ਵੇਖਿਆ ਕਿ ਕਿਤਾਬ 'ਚੋਂ ਮੰਤਰ ਵਾਲਾ ਇੱਕ ਪੇਜ ਗਾਇਬ ਹੈ।
ਹੋ ਸਕਦਾ ਹੈ ਮੈਨੂੰ ਜੋ ਮੰਤਰ ਚਾਹੀਦਾ ਹੈ ਉਹ ਉਸ ਗੁਆਚੇ ਹੋਏ ਸਫ਼ੇ ਤੇ ਹੋਵੇ। ਪਤਾ ਨਹੀਂ ਕਿੱਥੇ ਹੈ।
ਉਹਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਸ ਨੂੰ ਕਿੱਥੇ ਲੱਭੇ।
ਇਸ ਚੱਟਾਨ ਦੇ ਥੱਲੇ ਨਹੀਂ, ਇਸ ਮੋਰੀ ਵਿੱਚ ਉਹ।
ਪਰ ਜਾਦੂ ਵਾਲਾ ਪੇਜ ਉੱਥੇ ਨਹੀਂ ਸੀ। ਕੋਈ ਜ਼ਿਆਦਾ ਦੂਰ ਨਹੀਂ। ਅਸਲ ਵਿੱਚ ਜਾਦੂ ਵਾਲਾ ਪੇਜ ਇੱਕ ਰੰਗੀਨ ਇੱਛਾ ਪੇੜ ਦੀ ਟਹਿਣੀ ਤੇ ਲਟਕਿਆ ਹੋਇਆ ਸੀ। ਡੰਕੋਵ ਤੇ ਸ਼ਿਕਾਰੀ ਦੋਨੋਂ ਇਸ ਨੂੰ ਲੱਭਦੇ ਹੋਏ ਇੱਕ ਹੀ ਜਗ੍ਹਾ ਤੇ ਆ ਗਏ ਤੇ ਉਹਨਾਂ ਦੋਨਾਂ ਨੇ ਇੱਕ ਦੂਜੇ ਨੂੰ ਵੇਖਿਆ। ਡੰਕੋਵ ਡਰ ਗਿਆ, ਪਰ ਫਿਰ ਉਹਨਾਂ ਦੋਹਾਂ ਦੀ ਨਜ਼ਰ ਇੱਛਾ ਪੇੜ ਦੀ ਟਹਿਣੀ ਤੇ ਲਟਕੇ ਪੇਜ ਤੇ ਪਈ। ਉਹ ਦੋਵੇਂ ਉਸ ਪੇੜ ਤੋਂ ਬਰਾਬਰ ਦੂਰੀ ਤੇ ਖੜੇ ਸੀ। ਉਸ ਨੂੰ ਹਾਸਲ ਕਰਨ ਦੇ ਲਈ ਉਹ ਦੋਵੇਂ ਇੱਕ ਦੂਜੇ ਤੋਂ ਤੇਜ਼ ਭੱਜੇ। ਡੰਕੋਵ ਓਨੀ ਹੀ ਤੇਜ਼ੀ ਨਾਲ ਭੱਜਣ ਲੱਗਾ ਜਿੰਨਾ ਉਸਦੇ ਛੋਟੇ-ਛੋਟੇ ਪੈਰ ਸਹਾਰਦੇ ਸੀ, ਪਰ ਸ਼ਿਕਾਰੀ ਦੇ ਕੋਲ ਚੰਗਾ ਆਈਡੀਆ ਸੀ। ਉਸਨੇ ਤੁਨੀਰ ਤੋਂ ਤੀਰ ਕੱਢਿਆ ਤੇ ਚਲਾਇਆ।
ਵਾਹ, ਉਸ ਦੀ ਤੇਜ਼ੀ ਵੇਖੋ! ਉਸ ਛੋਟੇ ਆਦਮੀ ਨੂੰ ਵੇਖੋ।
ਡੰਕੋਵ ਇੰਨਾ ਤੇਜ਼ ਸੀ ਕਿ ਤੀਰ ਉਸ ਦੇ ਪਿੱਛੇ ਰਹਿ ਗਿਆ, ਪਰ ਉਸ ਨੇ ਉਹਨੂੰ ਇੰਨਾ ਵਿਚਲਿਤ ਕਰ ਦਿੱਤਾ ਕਿ ਉਸ ਨੂੰ ਰਸਤੇ ਦੇ ਪੱਥਰ ਨਹੀਂ ਵਿਖੇ।
ਤੀਰ ਤੇਜ਼ੀ ਨਾਲ ਗਿਆ ਤੇ ਪੇੜ ਤੋਂ ਪੇਚ ਨੂੰ ਖਿੱਚ ਲਿਆ।
ਓਹ, ਕਾਸ਼ ਮੈਂ ਉਸ ਮੰਤਰ ਦਾ ਇਸਤੇਮਾਲ ਖੁਦ ਤੇ ਕਰਦਾ।
ਡੰਕੋਵ ਫੇਰ ਤੋਂ ਨਾਕਾਮ ਹੋ ਗਿਆ ਤੇ ਸ਼ਿਕਾਰੀ ਫਟਾਫਟ ਜਾਦੂ ਵਾਲਾ ਪੇਚ ਲੈ ਕੇ ਮਹਿਲ ਵਿੱਚ ਵਾਪਸ ਆ ਗਿਆ। ਸਨੋ ਵਾਈਟ ਨੇ ਸ਼ਿਕਾਰੀ ਤੋਂ ਪੇਚ ਲਿਆ ਤੇ ਸਿੱਧੀ ਬੌਨਿਆਂ ਦੇ ਕਮਰੇ ਵਿੱਚ ਗਈ। ਪੱਥਰ ਤੋਂ ਬਣਿਆ, ਪਰ ਇੰਨਾ ਲੰਮਾ ਨਹੀਂ, ਬਗੀਚੇ ਦੀ ਮੂਰਤ ਵਾਂਗ ਜਿਸ ਨੂੰ ਸਭ ਵੇਖਦੇ ਹਨ। ਮੈਂ ਇਸ ਮੰਤਰ ਨੂੰ ਦੁਹਰਾ ਰਹੀ ਹਾਂ, ਉਹਨਾਂ ਤੇ ਲੱਗੇ ਸ਼ਰਾਪ ਨੂੰ ਤੋੜਨ ਜਾ ਰਹੀ ਹਾਂ। ਪੱਥਰ ਦੇ ਬੌਨੇ ਹੌਲੀ-ਹੌਲੀ ਟੁਰਨ ਲੱਗੇ ਤੇ ਫੇਰ ਇੱਕ-ਇੱਕ ਕਰਕੇ ਸਾਰੇ ਸਰਾਪ ਤੋਂ ਮੁਕਤ ਹੋਣ ਲੱਗੇ। ਪਹਿਲਾਂ ਐਸ, ਫਿਰ ਸਿਲੀ, ਫਿਰ ਸ਼ਾਈ, ਐਂਗਰੀ, ਜੌਲੀ, ਕਿਊਰੀਅਸ ਤੇ ਲੇਜ਼ੀ।
ਓ, ਧੰਨਵਾਦ ਮੇਰੀ ਰਾਜਕੁਮਾਰੀ, ਤੇ ਧੰਨਵਾਦ ਸ਼ਿਕਾਰੀ ਨੂੰ ਵੀ। ਹਾਂ, ਅਸੀਂ ਚੱਟਾਨ ਦੀ ਤਰ੍ਹਾਂ ਸੌਂ ਗਏ ਸੀ ਕਿਉਂਕਿ ਅਸੀਂ ਪੱਥਰ ਬਣ ਚੁੱਕੇ ਸੀ।
ਸਨੋ ਵਾਈਟ ਦੇ ਸੱਤ ਬੌਨੇ ਬਹੁਤ ਖੁਸ਼ ਸੀ ਇਹ ਵੇਖ ਕੇ ਕਿ ਜਾਦੂ ਟੁੱਟ ਗਿਆ ਸੀ ਤੇ ਇੱਕ ਵਾਰ ਫੇਰ ਤੋਂ ਰਾਜ ਵਿੱਚ ਸ਼ਾਂਤੀ ਸੀ।